ਹਾਂ ਵੀ ਸੱਜਣੋ, 11 ਜੂਨ ਜਿਹੜੀ ਝੋਨੇ ਦੀ ਤਰੀਕ ਸੀਗੀ, ਉਹ ਆ ਚੁੱਕੀ ਆ ਤੇ ਝੋਨੇ ਦੀ ਜਿਹੜੀ ਲਵਾਈ ਆ, ਉਹ ਸ਼ੁਰੂ ਹੋ ਗਈ ਆ।
ਵੋਟਾਂ ਦਾ ਕਰਕੇ
ਤੇ ਇੱਕ ਤਾਂ ਆਪਾਂ ਨੂੰ ਪਤਾ ਹੀ ਆ, ਸਰਕਾਰ ਨੇ 10 ਦਿਨ ਥੋੜ੍ਹਾ ਜਿਹਾ ਐਡਵਾਂਸ ਕਰਤਾ ਕੰਮ। ਇਹ 10 ਦਿਨ ਐਡਵਾਂਸ ਕਰਨਾ ਕਰਕੇ ਤੇ ਹਜੇ ਪਨੀਰੀਆਂ ਪਨੂਰੀਆਂ ਜਾਣੀ ਕਿ ਤਿਆਰ ਘੱਟ ਹੋਈਆਂ ਹੋਈਆਂ, ਕਿਸੇ ਕਿਸੇ ਦੀਆਂ ਪਨੀਰੀਆਂ ਤਿਆਰ ਆ। ਤੇ ਸਰਕਾਰ ਨੇ ਤਾਂ ਟਾਈਮ ਦੇਤਾ ਵੀ 10 ਦਿਨ, 11 ਦਿਨ, 11 ਜੂਨ ਤੋਂ ਕਰਤਾ, ਪਹਿਲਾਂ 20 ਸੀ। ਤੇ ਚਲੋ ਉਹਦੇ ਨੂੰ ਆਹ ਝੋਨਾ ਝਾਨਾ ਹੋ ਕੇ ਹਟੇ ਆ ਤੇ ਲੇਬਰ ਵੀ ਆ ਜੂਗੀ, ਕਿਉਂ ਬਿਹਾਰ ਬਹੂਰ ਯੂਪੀ ਜਾਪੀ ਵਾਲਾ ਸਾਰਾ ਏਰੀਆ ਤੇ ਇਹ ਝੋਨਾ ਕਰਕੇ ਲੇਟ ਆ ਤੇ 20 ਤਰੀਕ ਤੱਕ ਚਲੋ ਪਹੁੰਚ ਜੂਗੀ। ਇਹ ਵੀ ਕਿਉਂ ਮੁਸ਼ਕਲ ਬਹੁਤ ਆ ਜਾਂਦੀ ਹੈ ਕਿਸਾਨਾਂ ਨੂੰ ਜਦੋਂ ਝੋਨਾ ਲਾਉਣ ਵੇਲੇ ਲੇਬਰ ਦੀ। ਤੇ ਚਲੋ ਹੁਣ ਤਾਂ ਕਈ ਭਾਗਾਂ 'ਚ ਵੰਡਿਆ ਜਾਂਦਾ ਹੁੰਦਾ, ਕੋਈ ਮੂੰਗੀ ਵਾਲਾ, ਕੋਈ ਮੱਕੀ ਵਾਲਾ, ਕੋਈ, ਤੇ ਇਹ ਵੀ ਚਲੋ ਫਾਇਦਾ ਹੋ ਜਾਂਦਾ ਤੇ ਤਿੰਨ ਚਾਰ ਭਾਗਾਂ 'ਚ ਵੰਡੀ ਜਾਂਦੀ ਹੈ ਗੱਲ। ਤੇ ਇਹ ਲੇਬਰ ਦੀ ਘਾਟ ਤਕਰੀਬਨ ਆਈ ਵਾਰ, ਕਿਉਂ ਦਿਨ ਸਾਰਿਆਂ ਕੋਲ ਹੀ ਉਹ ਗਿਣਤੀ ਜਿਹੀ ਦੇ ਹੁੰਦੇ ਹੈਗੇ ਤੇ ਕੋਈ ਲੇਬਰ ਦੀ ਕੋਈ ਵੈਸੇ ਘਾਟ ਨਹੀਂ ਹੁੰਦੀ ਤੇ ਦਿਨ ਹੀ ਉਹ ਗਿਣਤੀ ਦੇ ਹੁੰਦੇ ਆ। ਕਿਉਂ 20 ਤਰੀਕ ਪਹਿਲਾਂ ਦਿੱਤੀ ਸੀ, 20 10 ਕੁ ਦਿਨਾਂ ਦੇ ਵਿੱਚ ਵਿੱਚ ਤੇ ਹਰ ਇੱਕ ਬੰਦੇ ਨੂੰ ਐਂ ਹੁੰਦਾ ਵੀ ਯਾਰ ਛੇਤੀ ਆਪਾਂ ਲਾ ਦਈਏ, ਲਾ ਦਈਏ, ਕਿਉਂ ਲਾਈਟ ਆ ਜਾਂਦੀ ਹੁੰਦੀ ਆ, ਆਂਢੀਆਂ ਗੁਆਂਢੀਆਂ ਦੀਆਂ ਮੋਟਰਾਂ ਮਾਟਰਾਂ ਛੱਡ ਕੇ ਮਾੜਾ ਮੋਟਾ ਹਰ ਇੱਕ ਬੰਦੇ ਨੂੰ ਲਾਲਚ ਹੁੰਦਾ ਵੀ ਯਾਰ ਜਿਹਨੇ ਵੱਧ 20-30 ਕਿੱਲੇ ਵਾਹਣ ਲਾਉਣਾ ਹੁੰਦਾ, ਉਹ ਫਿਰ ਪਹਿਲਾਂ ਹੀ ਸਟਾਰਟ ਕਰਦਾ। ਚਲੋ 2-4 ਕਿੱਲਿਆਂ ਵਾਲਾ ਤਾਂ ਫਿਰ ਉਸ ਤਰੀਕੇ ਨਾਲ, ਉਸ ਹਿਸਾਬ ਕਿਤਾਬ ਨਾਲ ਆਪਦਾ ਲਾ ਲੈਂਦਾ, ਤੇ ਜਿਹਦਾ ਵੱਧ ਵਾਹਣ ਲਾਉਣ ਵਾਲਾ ਹੁੰਦਾ, ਉਹ ਤਾਂ ਜੇ ਦੂਜੇ ਨਾਲੋਂ 10 ਦਿਨ ਪਹਿਲਾਂ ਲੱਗੂਗਾ ਲਾਉਣ, ਤੇ ਫੇਰ ਹੀ ਦੂਜਿਆਂ ਦੇ ਨਾਲ ਹੌਲੀ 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 ਰਲਦਾ ਗਾ। ਚਲੋ ਇਹ ਤਾਂ ਕੰਮ ਜਾਣੀ ਕਿ ਜਿਹੜੇ ਬੰਦਿਆਂ ਦੀ ਫੱਕ ਤਿਆਰ ਸੀ, ਉਹਨਾਂ ਨੇ 11 ਜੂਨ ਨੂੰ ਸ਼ੁਰੂ ਕਰ ਦਿੱਤਾ। ਤੇ ਆਹ ਚੱਲ ਕੁਦਰਤੀ ਇਹਨਾਂ ਕੋਲ ਟੀਮ ਆ ਗਈ ਸੀ ਭਈਆਂ ਦੀ, ਤੇ ਯੂਪੀ, ਬਿਹਾਰ ਵਾਲੇ ਜਿਹੜੀ ਸਾਰੀ ਲੇਬਰ ਇਹ ਆ ਗਈ ਸੀ ਰੇਹ ਰੂਹ ਪਾਉਣ, ਜਾਣੀ ਕਿ ਕਈ ਬੰਦੇ ਕਿਉਂ ਆਏ ਨਾ ਪਹਿਲਾਂ ਪੁਰਾਣੇ ਆਉਂਦੇ ਹੈਗੇ ਪੱਕੇ, ਤੇ ਉਹ ਫਿਰ ਆਪਦੇ ਟਿਕਾਣੇ ਤੇ ਆ ਜਾਂਦੇ ਹੁੰਦੇ ਆ। ਤੇ ਦੂਜੇ ਨੰਬਰ ਤੇ ਆਪਾਂ ਗੱਲ ਹੁਣ ਕਰਦੇ ਆਂਗੇ ਵੀ ਕੱਲੀ ਤਰੀਕ ਦੇਣ ਦੀ, ਵੀ ਕੱਲੇ ਯਾਰ ਤਰੀਕ ਦੇਣ ਨਾਲ ਨਹੀਂ ਹੁੰਦਾ ਗਾ। ਗੱਲ ਤਾਂ ਇਹ ਆ ਵੀ ਇੱਕ ਤਾਂ ਲਾਈਟ ਦਾ, ਗਰਮੀ ਜਾਣੀ ਕਿ ਬਹੁਤ ਜ਼ਿਆਦਾ ਪੈ ਰਹੀ ਆ, ਗਰਮੀ ਬਹੁਤ ਪੈਣ ਕਰਕੇ ਤੇ ਵੋਲਟੇਜ ਘਟ ਜਾਂਦੀ ਆ। ਜਿਹੜੀ ਵੋਲਟੇਜ ਘਟਦੀ ਆ ਤੇ ਹਾਂ ਵੀ ਜਿਹੜੀ ਸਰਕਾਰ ਨੇ ਨਾ 11 ਤਰੀਕ ਐਲਾਨ ਕਰੀ ਐਤਕੀਂ ਝੋਨੇ ਦੀ ਡੇਟ, ਪਹਿਲਾਂ 20 ਤਰੀਕ ਸੀ ਤੇ ਐਤਕੀਂ 11 ਤਰੀਕ, 10 ਦਿਨ ਪਹਿਲਾਂ ਜਾਣੀ ਕਿ ਨਾ ਆਪਾਂ ਨੂੰ ਛੋਟ ਦੇ ਤੀ ਵੀ 10 ਦਿਨ ਪਹਿਲਾਂ ਲਾ ਸਕਦੇ ਹੋ ਤੁਸੀਂ ਝੋਨਾ। ਚਲੋ ਉਸ ਗੱਲ ਦੀ ਆਪਾਂ ਬਹੁਤ ਵਧੀਆ ਸ਼ਲਾਘਾ ਕਰਦੇ ਹਾਂ, ਕਿਉਂ ਐ ਪਰਾਲੀ ਪਰੂਲੀ ਦਾ ਜਾਣੀ ਕਿ ਥੋੜ੍ਹਾ ਜਿਹਾ ਉਦੋਂ ਦਿਨ ਮੌਸਮ ਇਹੋ ਜਿਹਾ ਹੋ ਜਾਂਦਾ ਵੀ ਕਣਕ ਬੀਜਣ ਦੀ ਕਾਹਲ ਹੁੰਦੀ ਆ ਤੇ ਉਦੋਂ ਇੱਕ ਦਿਨ ਛੋਟੇ ਹੁੰਦੇ ਆ, ਇਹ ਚੀਜ਼ਾਂ ਦੀ ਸਮੱਸਿਆ ਬਹੁਤ ਵੱਡੀ ਆ ਜਾਂਦੀ ਆ।
ਤੇ ਇਹਦਾ ਆਪਾਂ ਧੰਨਵਾਦ ਕਰਦੇ ਆਂ। ਤੇ ਪਿਛਲੇ ਸਾਲ ਲਾਈਟ ਲੂਟ ਵੀ ਜਿਹੜੀ ਰਹੀ ਆ ਚੰਗੀ, ਵਧੀਆ ਸਪਲਾਈ ਚੱਲੀ ਆ, ਤੇ ਉਹ ਵੀ ਆਪਾਂ ਯਾਨੀ ਕਿ ਸਰਕਾਰ ਦੀ ਵਧੀਆ ਸਲਾਹਤਾ ਕਰਦੇ ਆਂ। ਤੇ ਐਤਕੀ ਆ ਸਾਡੇ ਪਿੰਡ ਨਾ ਜਿਹੜਾ ਝੋਨਾ ਪਹਿਲੇ ਜਿਹੜਾ 11 ਤਰੀਕ ਸੀਗੀ, ਤੇ 11 ਤਰੀਕ ਨੂੰ ਤਕਰੀਬਨ ਸਾਰੇ ਅਸੀਂ ਪਾਸੇ ਆਸੇ ਏਰੀਏ 'ਚ ਗੇੜਾ ਕੱਢ ਕੇ ਆਂਦਾ ਤੇ ਤਕਰੀਬਨ ਕਿਤੇ ਨਹੀਂ ਲੱਗਿਆ ਹੋਇਆ ਸੀ, ਤੇ 11 ਤਰੀਕ ਨੂੰ ਸ਼ੁਰੂ ਹੋਇਆ ਝੋਨਾ। ਤੇ ਮੈਂ ਕਿਹਾ ਵੀ ਆਪਾਂ ਸਮੱਸਿਆ ਬਾਈਆਂ ਦੀਆਂ ਆਪਾਂ ਜਾਣ ਕੇ ਆਉਣੇ ਆ ਵੀ ਕੀ ਸਮੱਸਿਆ ਹੈਗੀਆਂ। ਫੱਕ ਪੱਟੀ ਜਾਂਦੇ ਸੀਗੇ ਤੇ ਗਾਂਹ ਜਦੋਂ ਫੱਕ ਪੱਟਦੇ ਪੱਟਦੇ ਆਏ ਤੇ ਇਹ ਆਹ ਆਪਣਾ ਮੂਹਰੇ ਇਹਨਾਂ ਦੀ ਮੋਟਰ ਖਰਾਬ ਹੋਈ ਖੜੀ ਸੀਗੀ। ਤੇ ਆਹ ਵੇਖ ਲਓ, ਆਹ ਜਿਹੜਾ ਤੁਹਾਨੂੰ ਪਤਾ ਹੀ ਆ ਵੀ ਜ਼ਿਮੀਂਦਾਰਾਂ ਵਾਸਤੇ ਇਹ ਵਾਂਝੀ ਗੱਡਿਆ ਜਾਂਦਾ। ਤੇ ਕਿਉਂ ਆਏ ਆ, ਇਹ ਜਦੋਂ ਮੋਟਰ ਮਾਟਰ ਸੜ ਜਾਂਦੀ ਹੈ ਨਾ, ਉਹ ਵਾਂਝ ਕੱਢਣ ਨਾਲ ਕੋਈ ਹੋ ਜਾਂਦੀ ਹੈ ਗੱਲ। ਬਾਈ ਗੱਲ ਇਹ ਹੈ ਵੀ ਮੋਟਰਾਂ ਪਾਣੀ ਪੂਣੀ ਡੂੰਘੇ ਆ, 140 40 35 35 ਫੁੱਟ ਤੇ ਗਏ ਵੇ ਆ। ਪਹਿਲੀ ਗੱਲ ਤਾਂ ਪੰਜ ਸੱਤ ਬੰਦਿਆਂ ਦਾ ਕੰਮ ਬਣ ਜਾਂਦਾ। ਤੇ ਹੁਣ ਤਾਂ ਚਲੋ ਟਰੈਕਟਰ ਟਰੂਕਟਰ ਤੇ ਆ ਗਏ ਸਾਧਨ, ਕਰਾਸ ਕਰੂਸ ਪੈਂਦੇ ਆ ਗਏ, ਨਹੀਂ ਤਾਂ ਬਾਈ ਗੱਲ ਇਹ ਆ, ਗੇੜਨਾ ਗੂੜਨਾ ਹੀ ਮੁਸ਼ਕਲ ਸੀ ਆ ਚਰਖੜੀ ਜੀ। ਤੇ ਹੁਣ ਆਪਾਂ ਗੱਲ ਕਰਦੇ ਆ ਵੀ ਕੱਲੀ ਤਰੀਕ ਦੇਣ ਨਾਲ ਨਹੀਂ ਯਾਰ ਹੁੰਦਾ ਕੁਛ, ਕਿਉਂ ਸੂਏ ਨਹਿਰਾਂ ਇਹ ਬੰਦ ਪਏ ਆ। ਜਦੋਂ ਨਹਿਰਾਂ ਸੂਏ ਜਦੋਂ 11 ਤਰੀਕ ਦੇ ਦਿੱਤੀ ਤੇ 11 ਤਰੀਕ ਨੂੰ ਯਾਰ ਸੂਏ ਨਹਿਰਾਂ 'ਚ ਪਾਣੀ ਆਉਣਾ ਚਾਹੀਦਾ ਸੀਗਾ। ਤੇ ਕੱਲੀ ਤਰੀਕ ਦੇਣ ਨਾਲ ਵੀ ਨਹੀਂ ਕੁਛ ਬਣਦਾ। ਜੇ ਆਪਾਂ ਨਹਿਰਾਂ 'ਚ ਹੀ ਪਾਣੀ ਆਪਾਂ ਸੂਇਆਂ 'ਚ ਹੀ ਆਪਾਂ 20 ਤਰੀਕ ਨੂੰ ਛੱਡਣਾਗਾ ਤੇ ਫਿਰ ਕੱਲਾ ਬਿਆਨਾਂ 'ਚ 11 ਤਰੀਕ ਦੇਣੀ ਵੀ ਏਡੀ ਬਾਹਲੀ ਵਧੀਆ ਗੱਲ ਨਹੀਂ। ਤੇ ਇੱਕ ਜਿਹੜਾ ਆਪਾਂ ਪਹਿਲਾਂ ਵੀ ਦੱਸਿਆ ਵੀ ਪਿਛਲੇ ਸਾਲ ਲਾਈਟ ਲੂਟ ਦਾ ਜਿਹੜਾ ਸੀਗਾ ਪ੍ਰੋਗਰਾਮ ਬਹੁਤ ਵਧੀਆ ਚੱਲਿਆ। ਹਰ ਇੱਕ ਜੋ ਵੀ ਕਿਸੇ ਵੀ ਬੰਦੇ ਨੂੰ ਪੁੱਛਦੇ ਸੀ, ਉਹ ਕਹਿੰਦੇ ਸੀ ਯਾਰ ਬੰਦ ਕਰਕੇ ਆਉਣੀ ਪੈਂਦੀ ਆ ਮੋਟਰ, ਬੰਦ ਕਰਕੇ ਆਉਣੀ ਪੈਂਦੀ ਆ। ਤੇ ਇੱਕ ਤਾਂ ਜਿਹੜੇ ਨਹਿਰਾਂ ਸੂਇਆਂ ਦਾ ਇਹ ਬਹੁਤ ਵੱਡੀ ਸਮੱਸਿਆ ਕਿਸਾਨ ਲਈ ਜਿਹੜੇ ਬੰਦ ਪਏ ਆ। ਤੇ ਦੂਜੇ ਨੰਬਰ ਤੇ ਗੱਲ ਇਹ ਆ ਕਿ ਵੀ ਗਰਮੀ ਦੇ ਕਾਰਨ ਕਰਕੇ ਨਾ ਤੇ ਵੋਲਟੇਜ ਘਟ ਜਾਂਦੀ ਆ ਤੇ ਮੋਟਰਾਂ ਮਾਟਰਾਂ ਮੱਚਦੀਆਂ ਬਹੁਤ ਆ। ਤੇ ਜੇ ਸੂਏ ਦਾ ਪਾਣੀ ਹੋਵੇ, ਚੱਲ ਕੱਦੂ ਕੁੱਦੂ ਹੋਣਾ ਜਾਂ ਨਾ ਵਾਹਣ, ਹਰ ਇੱਕ ਦੀ ਤਾਂ ਪਨੀਰੀ ਤਿਆਰ ਨਹੀਂ, ਤੇ ਚੱਲ ਬੰਦਾ ਆਂਢੀਆਂ ਗੁਆਂਢੀਆਂ ਦੀ, ਹੋਰ ਦੋ ਚਾਰ ਭੈਣ ਭਰਾਵਾਂ ਦੀ ਵਾਰੀ ਵੂਰੀ ਪੁੱਛ ਕੇ, ਚੱਲ ਜਿਹੜਾ ਵੱਧ ਵਾਹਣ ਵਾਲਾ, ਹੁਣ ਜਿਹਨੇ 40-50 ਕਿੱਲੇ ਲਾਉਣੇ ਆ, ਉਹ ਬੰਦਾ ਥੋੜਾ ਜਿਹਾ ਆਪਦਾ 10-20 ਕਿੱਲੇ ਪਹਿਲਾਂ ਨਿਬੇੜ ਦਿੰਦਾ, ਦੂਜਿਆਂ ਦੇ ਨਾਲ ਬਰਾਬਰ ਜੇ ਰਲ ਜਾਂਦਾ। ਨਹੀਂ ਫਿਰ 50 ਕਿੱਲਿਆਂ ਵਾਲਾ ਤਾਂ ਉਹੀ ਗੱਲ ਆ ਗਈ ਵੀ ਉਹਨੂੰ ਤਾਂ ਤਕਰੀਬਨ ਡੂਢ ਮਹੀਨਾ ਲੱਗ ਜਾਂਦਾ ਲਾਉਣ ਤੇ, ਤੇ ਉਹਨੂੰ ਤਾਂ ਫਿਰ 10 ਦਿਨ ਪਹਿਲਾਂ ਹੀ ਵੱਢਣਾ ਚਾਹੀਦਾ। ਤੇ ਇੱਕ ਆ ਚੱਲ ਵਧੀਆ ਕਰਿਆ ਜਿਹੜਾ ਇਹ 10 ਦਿਨ ਪਹਿਲਾਂ ਐਡਵਾਂਸ ਕਰਤਾ, ਤੇ ਐਡਵਾਂਸ 10 ਦਿਨ ਜਿਹੜੇ ਕਰਨ ਦਾ ਫਾਇਦਾ ਵੀ ਫੇਰ ਹੀ ਹੈ। ਤੇ ਜੇ ਆਹ ਨਹਿਰਾਂ 'ਚ ਪਾਣੀ, ਸੂਇਆਂ 'ਚ ਤੇ ਇਹ ਨਹਿਰੀ ਪਾਣੀ ਆਵੇ ਤਾਂ ਫੇਰ ਹੀ ਫਾਇਦਾ। ਤੇ ਨਹੀਂ ਮੋਟਰਾਂ ਮਾਟਰਾਂ ਦਾ ਬਾਈ ਗੱਲ ਇਹ ਆ, ਇੱਕ ਅੱਧਾ ਕਿਆਰਾ ਕਰਦੀਆਂ, ਇੱਕ ਅੱਧੇ ਕਿਆਰੇ 'ਚ ਕੀ, ਉਹੀ ਗੱਲ ਇਹ ਆ, ਫਿਰ ਤਾਂ ਤਰੀਕ 20 ਤੇ ਹੀ ਜਾ ਵੜਿਆ ਕੰਮ। ਤੇ ਕਿਉਂ ਉਦੋਂ ਆਪਾਂ ਨੂੰ ਪਤਾ ਹੀ ਆ ਸਮੱਸਿਆ ਦੇ ਦਿਨ ਜਿਹੜੇ ਕਣਕ ਬੀਜਣ ਵਾਲੇ ਦਿਨ, ਉਹ ਇੱਕ ਤਾਂ ਦਿਨ ਛੋਟੇ ਹੁੰਦੇ ਆ ਤੇ ਗਿਣਤੀ ਦੇ ਦਿਨ ਹੀ ਹੁੰਦੇ ਹੈਗੇ। ਤੇ ਗਿਣਤੀ ਦੇ ਦਿਨਾਂ 'ਚ ਕੱਸ ਬਹੁਤ ਜ਼ਿਆਦਾ ਹੋ ਜਾਂਦਾ, ਫਿਰ ਪਰਾਲੀ ਪਰੂਲੀ ਨਹੀਂ ਮੱਚਦੀ, ਸਮੱਸਿਆ ਬਾਹਲੀਆਂ ਆਉਂਦੀਆਂ। ਤੇ ਜੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਧੰਨਵਾਦ ਸਾਰਿਆਂ ਦਾ।